ਲਾਅ ਐਂਡ ਆਰਡਰ ਨੂੰ ਲੈ ਕੇ, ਭ੍ਰਿਸ਼ਟਾਚਾਰ ਨੂੰ ਲੈ ਕੇ ਤੇ ਜਿਹੜੀਆਂ ਹੋਰ ਮੁੱਦਿਆਂ ਨੂੰ ਲੈ ਕੇ ਇਸ ਤਰ੍ਹਾਂ ਦੀ ਸਰਕਾਰ ਦਾ ਦਾਅਵਾ ਹੈ ਕਿ ਅਸੀਂ ਕਾਫੀ ਹੱਦ ਤੱਕ ਸਫਲਤਾ ਹਾਸਲ ਕਰ ਰਹੀ ਹੈ, ਪਰ ਤੁਸੀਂ ਕਹਿੰਦੇ ਹੋ ਕਿ ਅਜਿਹਾ ਕੁਝ ਜ਼ਮੀਨ ਤੇ ਹੋਇਆ ਨਹੀਂ, ਫਰਕ ਕਿੱਥੇ ਨਜ਼ਰ ਆਉਂਦਾ?
ਅੱਜ ਕੀ ਪੰਜਾਬ ਦੇ ਹਾਲਾਤ ਬਣੇ ਪਏ ਆ, ਰੱਬ ਆਸਰੇ ਚੱਲ ਰਹੀ ਸਰਕਾਰ, ਜੇਲ੍ਹਾਂ 'ਚ ਬੈਠੇ ਲੋਕ, ਸਰਕਾਰ ਤਾਂ ਫਿਰ ਉਹ ਚਲਾ ਰਹੇ, ਮੰਤਰੀ ਤਾਂ ਫਿਰ ਉਹਨਾਂ ਨੂੰ ਬਣਾ ਦਿਓ। ਇਹ ਕਾਹਦੇ ਮੰਤਰੀ ਰਹਿ ਗਏ ਜਾਂ ਕਾਹਦੇ ਹੋਮ ਮਿਨਿਸਟਰ ਰਹਿ ਗਏ?
ਤਾਂ ਅਸੀਂ ਨਸ਼ਾ ਤਸਕਰਾਂ ਨੂੰ ਫੜਨ ਦੇ ਲਈ ਇਹ ਮੁਹਿੰਮ ਚਲਾਈ ਹੈ, ਸਾਥ ਦਿਓ ਆਮ ਲੋਕੋ।
ਕਾਹਦਾ ਸਾਥ? ਅਸੀਂ ਉੱਥੇ ਧਰਨਾ ਲਾਇਆ, ਅਪੀਲ ਕੀਤੀ ਕਿ ਮਾਨਯੋਗ ਡੀਐਸਪੀ ਸਾਹਿਬ ਜਾਗੋ, ਕਿ ਜਿਹੜੇ ਇਲਾਕੇ ਦੇ ਵਿੱਚ ਨਸ਼ਾ ਵਿਕੂਗਾ ਉਹਦਾ ਸੰਬੰਧਿਤ ਐਸਐਚਓ ਤੇ ਸੰਬੰਧਿਤ ਜਿਹੜੇ ਅਫਸਰ ਹੋਣਗੇ ਉਹਨਾਂ ਦੀ ਜ਼ਿੰਮੇਵਾਰੀ ਤੈਅ ਕੀਤੀ ਜਾਊਗੀ।
ਤੇ ਪੁਰਾਣੇ ਆ ਉਹਨਾਂ ਨੂੰ ਤਾਂ ਇਸ ਤੇ ਬੋਲਣ ਦਾ ਹੱਕ ਹੀ ਨਹੀਂ ਹੈ। ਨਸ਼ਾ ਤਸਕਰਾਂ ਨੂੰ ਪਨਾਹ ਕਿਹਨੇ ਦਿੱਤੀ? ਕੈਪਟਨ ਅਮਰਿੰਦਰ ਸਿੰਘ ਸੌਹਾਂ ਖਾ ਕੇ ਮੁੱਕਰ ਗਏ, ਨਸ਼ਾ ਖਤਮ ਨਹੀਂ ਹੋਇਆ। ਕਹਿੰਦੇ ਹੁਣ ਸਾਡੀਆਂ ਹਿੱਸੇ ਪੱਤੀਆਂ ਨਹੀਂ ਚੱਲਦੀਆਂ, ਸਾਡਾ ਐਕਸ਼ਨ ਚੱਲਦਾ।
ਜਦੋਂ ਬੇਰੁਜ਼ਗਾਰੀ ਇੰਨੀ ਹੈ, 5-5 ਹਜ਼ਾਰ ਰੁਪਏ ਪਿੱਛੇ ਨਸ਼ਾ ਤਸਕਰ ਬੰਦੇ ਮਾਰੀ ਜਾਂਦੇ ਆ।
ਕੇਸ ਆਇਆ ਹੋਇਆ ਉਹ ਬਿਕਰਮ ਮਜੀਠੀਆ ਵਾਲਾ, ਤੁਹਾਡਾ ਮੰਨਣਾ ਕੀ ਹੈ, ਉਹ ਸਹੀ ਹੋਈ ਹੈ ਕਾਰਵਾਈ, ਉਹਨੂੰ ਤਾਂ ਠੀਕ ਕਹੋਗੇ?
ਬਿਕਰਮ ਮਜੀਠੀਏ ਨੂੰ ਕੋਈ ਕਲੀਨ ਚਿੱਟ ਨਹੀਂ ਦਿੱਤੀ ਜਾ ਸਕਦੀ। ਅਸੀਂ ਨਹੀਂ ਕਹਿੰਦੇ ਕਿ ਗਲੀਆਂ 'ਚ ਜਾ ਕੇ ਮਜੀਠੀਏ ਨੇ ਚਿੱਟਾ ਵੇਚਿਆ, ਪਰ ਚਿੱਟਾ ਵੇਚਣ ਵਾਲਿਆਂ ਨੂੰ ਪ੍ਰੋਟੈਕਟ ਕੀਤਾ। ਕਿ ਜਿਹੜੇ ਉਸ ਸਮੇਂ ਦੇ ਐਸਐਸਪੀ, ਡੀਐਸਪੀ, ਆਈਜੀ ਜਾਂ ਸੀਨੀਅਰ ਆਫੀਸਰਸ ਹੋਣਗੇ, ਕਿਉਂਕਿ ਪੋਲੀਟੀਸ਼ੀਅਨ ਤਾਂ ਫਸ ਜਾਂਦਾ, ਅਫਸਰ ਫੇਰ ਉਸ ਜਾਲ ਚੋਂ ਨਿਕਲ ਜਾਂਦੇ।
ਇਸ ਵਾਰੀ ਤੁਸੀਂ ਸਾਡੇ ਬੰਦੇ ਨੂੰ ਹੱਥ ਪਾਇਆ, ਸਾਡੀ ਵਾਰੀ ਆਉਣ ਦਿਓ, ਅਸੀਂ ਵੀ ਟੰਗਾਂਗੇ। ਜਿਹੜੀ ਇਹ ਪੋਲਿਟਿਕਸ ਹੈ ਇੱਕ ਦੂਜੇ ਨੂੰ ਧਮਕੀਆਂ ਦੇਣ ਵਾਲੀ, ਇਸ ਪੋਲਿਟਿਕਸ ਬਾਰੇ ਕੀ ਖਿਆਲ ਹੈ?
ਮੈਂ ਕਹਿੰਦਾ ਪੋਲੀਟੀਸ਼ੀਅਨਾਂ ਨੂੰ ਟੰਗੋ। ਮੈਂ ਵਾਰ-ਵਾਰ ਕਹਿੰਦਾ, ਅੱਜ ਤੱਕ ਕਿਸੇ ਅਫਸਰ ਦੀ ਕਿਉਂ ਜਵਾਬਦੇਹੀ ਨਹੀਂ ਬਣਦੀ? ਚੰਗੇ ਕਮਰਿਆਂ 'ਚ ਬੈਠੇ ਐ, ਏਸੀ ਚੱਲਦੇ ਐ, 10-10 ਗਨਮੈਨ ਮਿਲੇ ਐ, ਔਰ ਆਈਪੀਐਸ ਆਈਏਐਸ ਹੀ ਕੁੰਡੀਆਂ ਦੱਸਦੇ ਆ ਮੰਤਰੀਆਂ ਨੂੰ ਵੀ ਫਲਾਣਾ ਕੰਮ ਐ ਹੋਊਗਾ ਜੀ, ਫਲਾਣੀ ਇੱਥੋਂ ਹੋਊਗੀ। ਤੇ ਜਦੋਂ ਸਰਕਾਰ ਬਦਲੀ ਮੰਤਰੀ ਚੱਕਿਆ ਜਾਂਦਾ, ਅਫਸਰ ਕਿਉਂ ਬਚਦੇ ਆ?
ਪੰਜਾਬ ਦੇ ਵਿੱਚ ਸਰਕਾਰ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ, ਜਾਂ ਤਾਂ ਭ੍ਰਿਸ਼ਟਾਚਾਰ ਦਾ ਮਸਲਾ ਆ ਗਿਆ, ਚਾਹੇ ਆਪਣੇ ਹੋਣ ਬਗਾਨੇ, ਅਸੀਂ ਛੱਡਣੇ ਨਹੀਂ, ਬਖਸ਼ਣੇ ਨਹੀਂ। ਔਰ ਜਦੋਂ ਗੱਲ ਆਉਂਦੀ ਹੈ ਡਰੱਗ ਦੇ ਉੱਤੇ ਕੰਟਰੋਲ ਕਰਨ ਦੀ, ਤਸਕਰਾਂ ਨੂੰ ਫੜਨ ਦੀ, ਉਸ ਨੂੰ ਲੈ ਕੇ ਵੀ ਸਰਕਾਰ ਦਾਅਵੇ ਕਰ ਰਹੀ ਹੈ ਕਿ ਅਸੀਂ ਕਾਫੀ ਹੱਦ ਤੱਕ ਸਫਲਤਾ ਹਾਸਲ ਕਰ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ। ਇਹਨਾਂ ਦੋਵਾਂ ਮੁੱਦਿਆਂ ਤੇ ਗੱਲਬਾਤ ਕਰਾਂਗੇ। ਕਾਂਗਰਸ ਪਾਰਟੀ ਦੇ ਪੰਜਾਬ ਦੇ ਬੁਲਾਰੇ ਸਾਡੇ ਨਾਲ Rubby Gill, ਜਿਹੜੇ ਕਿ ਹਲਕਾ ਜਲਾਲਾਬਾਦ ਨਾਲ ਸੰਬੰਧਿਤ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਦੋਵਾਂ ਮੁੱਦਿਆਂ ਨੂੰ ਲੈ ਕੇ ਉਹਨਾਂ ਦਾ ਕੀ ਮੰਨਣਾ ਹੈ, ਕਿਉਂਕਿ ਰੀਸੈਂਟਲੀ ਜਲਾਲਾਬਾਦ ਦੇ ਅੰਦਰ ਨਸ਼ੇ ਦੇ ਨਾਲ ਇੱਕ ਹਫ਼ਤੇ ਦੇ ਵਿੱਚ 6-7 ਮੌਤਾਂ ਹੋ ਗਈਆਂ। ਇਹ ਸਾਰੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਰੂਬੀ ਜੀ, ਤੁਸੀਂ ਇੱਕ ਰੋਸ ਪ੍ਰਦਰਸ਼ਨ ਵੀ ਹਾਲ ਦੀ ਘੜੀ ਕਰਕੇ ਹਟੇ ਹੋ, ਉਧਰੋਂ ਅਬੋਹਰ ਇਲਾਕੇ ਦੇ ਵਿੱਚ ਜ਼ਿਲ੍ਹਾ ਫਾਜ਼ਿਲਕਾ 'ਚ ਹੀ ਪੈਂਦਾ, ਜਿੱਥੇ ਇੱਕ ਕਤਲ ਹੋ ਗਿਆ। ਲਾਅ ਐਂਡ ਆਰਡਰ ਨੂੰ ਲੈ ਕੇ, ਭ੍ਰਿਸ਼ਟਾਚਾਰ ਨੂੰ ਲੈ ਕੇ ਤੇ ਜਿਹੜੀਆਂ ਹੋਰ ਮੁੱਦਿਆਂ ਨੂੰ ਲੈ ਕੇ ਇਸ ਤਰ੍ਹਾਂ ਦੀ ਸਰਕਾਰ ਦਾ ਦਾਅਵਾ ਹੈ ਕਿ ਅਸੀਂ ਕਾਫੀ ਹੱਦ ਤੱਕ ਸਫਲਤਾ ਹਾਸਲ ਕਰ ਰਹੀ ਹੈ, ਪਰ ਤੁਸੀਂ ਕਹਿੰਦੇ ਹੋ ਕਿ ਅਜਿਹਾ ਕੁਝ ਜ਼ਮੀਨ ਤੇ ਹੋਇਆ ਨਹੀਂ, ਫਰਕ ਕਿੱਥੇ ਨਜ਼ਰ ਆਉਂਦਾ?
ਲੱਗੀ ਨਜ਼ਰ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ। ਅੱਜ ਕੀ ਪੰਜਾਬ ਦੇ ਹਾਲਾਤ ਬਣੇ ਪਏ ਆ, ਰੱਬ ਆਸਰੇ ਚੱਲ ਰਹੀ ਸਰਕਾਰ, ਦਿਨ ਦਿਹਾੜੇ ਜਿਹੜੇ ਕਤਲ ਹੋ ਰਹੇ ਆ, ਮੈਂ ਅੱਜ ਅਬੋਹਰ ਤੋਂ ਗੱਲ ਤਾਂ ਸ਼ੁਰੂ ਕਰੂੰਗਾ, ਕਿਵੇਂ ਅੱਜ ਤਾਹਾਂ ਮਾਰ ਕੇ ਇੱਕ ਭਰਾ ਆਪਦੇ ਭਰਾ ਨੂੰ ਯਾਦ ਕਰਕੇ ਰੋ ਰਿਹਾ। ਇੱਕ ਦਰਜੀ ਨਹੀਂ ਸੀ ਉਹ, ਇੱਕ ਛੋਟੀ ਦੁਕਾਨ ਤੋਂ ਵੱਡੇ ਮਕਾਮ ਤੱਕ ਪਹੁੰਚ ਕੇ ਪੂਰੇ, ਮੈਂ ਸਮਝਦਾ ਕਿ ਪੂਰੇ ਪੰਜਾਬ 'ਚ ਕੀ ਪੂਰੇ ਨੇੜੇ ਤੇੜੇ ਸਟੇਟਾਂ 'ਚੋਂ ਵੀ ਲੋਕ ਉਹਨਾਂ ਤੋਂ ਕੱਪੜੇ ਸਵਾਉਣ ਆਉਂਦੇ ਸੀ। ਕੀ ਕਸੂਰ ਸੀ ਇੱਕ ਸ਼ਰੀਫ ਪਰਿਵਾਰ ਦਾ ਕਿ ਜੇਲ੍ਹਾਂ 'ਚ ਬੈਠੇ ਲੋਕ, ਸਰਕਾਰ ਤਾਂ ਫਿਰ ਉਹ ਚਲਾ ਰਹੇ, ਮੰਤਰੀ ਤਾਂ ਫਿਰ ਉਹਨਾਂ ਨੂੰ ਬਣਾ ਦਿਓ। ਇਹ ਕਾਹਦੇ ਮੰਤਰੀ ਰਹਿ ਗਏ ਜਾਂ ਕਾਹਦੇ ਹੋਮ ਮਿਨਿਸਟਰ ਰਹਿ ਗਏ ਕਿ ਜਿਹੜੇ ਅਜੇ ਤੱਕ ਤੁਸੀਂ ਲੁਧਿਆਣੇ ਜਾ ਕੇ ਧੰਨਵਾਦੀ ਦੌਰੇ ਕਰੀ ਜਾਂਦੇ ਹੋ ਤੇ 7 ਜੁਲਾਈ 7 ਕਤਲ, ਰੋਜ਼ ਹੀ ਕਤਲ, ਕੋਈ ਕਿਸੇ ਨੂੰ ਮਾਰਤਾ, ਕਦੇ ਕਿਸੇ ਨੇ ਫਿਰੌਤੀ, ਹੁਣ ਫਿਰ ਲੇਟੈਸਟ ਨਿਊਜ਼ ਆ ਰਹੀ ਹੈ ਕੋਈ ਸਾਬਕਾ ਸਰਪੰਚ ਕਹਿੰਦੇ ਮਾਰਤਾ, ਔਰ ਕਦੇ ਨਸ਼ੇ 'ਚੋਂ ਮਰ ਗਏ। ਮੈਂ ਜਲਾਲਾਬਾਦ ਹਲਕੇ ਦੀ ਗੱਲ ਕਰਨਾ ਚਾਹੁੰਦਾ ਕਿ 7 ਦੇ ਕਰੀਬ ਨੌਜਵਾਨ ਜਿਹੜੇ ਪਿਛਲੇ ਦਿਨਾਂ 'ਚ ਹੀ ਉੱਥੇ ਚਿੱਟੇ ਦੇ ਨਾਲ ਖਤਮ ਹੋ ਗਏ ਹਰ ਰੋਜ਼, ਔਰ ਸ਼ਰੇਆਮ ਉੱਥੇ ਇੰਜੈਕਸ਼ਨ ਉਹਨਾਂ ਦੇ ਜਿਹੜਾ ਲੱਗਾ ਹੋਇਆ ਸੀਗਾ, ਨੌਜਵਾਨ ਦੀ ਜਿਹੜੀ ਮੌਤ ਹੋ ਗਈ ਅਤੇ ਪ੍ਰਸ਼ਾਸਨ ਦਾ ਇਹ ਬਿਆਨ ਆਇਆ ਵੀ ਨਹੀਂ ਜੀ ਉਹ ਤਾਂ ਕੋਈ ਘਰੇਲੂ ਰੌਲਾ ਸੀ। ਤੁਸੀਂ ਐਕਸੈਪਟ ਹੀ ਨਹੀਂ ਕਰ ਰਹੇ। ਕਿੱਥੇ ਯੁੱਧ ਨਸ਼ਿਆਂ ਵਿਰੁੱਧ? ਯੁੱਧ ਨਸ਼ਿਆਂ ਵਿਰੁੱਧ ਕਿਹੜਾ ਰਹਿ ਗਿਆ? ਮਨਰੇਗਾ ਵਾਲਿਆਂ ਵਿਚਾਰਿਆਂ ਨੂੰ ਡਰਾ ਕੇ ਅਤੇ ਉੱਥੇ ਪਵਾ ਕੇ ਟੀ-ਸ਼ਰਟਾਂ ਅਤੇ 200-200 300-300 ਬੰਦੇ ਦਾ ਇਕੱਠ ਵਿਖਾ ਕੇ ਨਸ਼ਾ ਖਤਮ ਹੋ ਜਾਊਗਾ।
ਪਰ ਪਿੰਡਾਂ ਦੇ ਵਿੱਚ ਇੱਕ ਪਾਸੇ ਤੁਸੀਂ ਕਹਿੰਦੇ ਹੋ ਕੋਈ ਫਰਕ ਨਹੀਂ ਪਿਆ, aam aadmi party ਦੇ ਕੈਬਨਿਟ ਵਜ਼ੀਰਾਂ ਤੋਂ ਲੈ ਕੇ ਹੇਠਲੇ ਪੱਧਰ ਦੇ ਵਰਕਰਾਂ ਤੱਕ, ਵਲੰਟੀਅਰ ਤੱਕ, ਉਹ ਕਹਿੰਦੇ ਕਿ ਪਹਿਲਾਂ ਇੰਨਾ ਨਹੀਂ ਸੀ ਇੱਕ ਪ੍ਰਚਾਰ ਹੋਇਆ ਜਾਂ ਫਿਰ ਨਸ਼ਿਆਂ ਦੇ ਉੱਤੇ ਕੰਟਰੋਲ ਕਰਨ ਲਈ ਕੋਈ ਗੱਲ ਚੱਲੀ ਸੀ। ਇਸ ਵਾਰ ਆ ਜਿਹੜਾ ਫਰਕ ਤਾਂ ਪਿਆ, ਖਤਮ ਨਹੀਂ ਹੋਇਆ ਪਰ ਫਰਕ ਪੈ ਰਿਹਾ।
ਕੋਈ ਫਰਕ ਨਹੀਂ, ਤੁਸੀਂ ਬੁਲਡੋਜ਼ਰ ਚਲਾਈ ਜਾਓ, ਫਰਕ ਕੀ ਹੈ? ਜਦੋਂ ਕੋਈ ਆਫੀਸਰ ਕੋਈ ਕਿਤੋਂ ਬਦਲਤਾ, ਕੋਈ 10 ਦਿਨ ਲਾਤਾ, ਦੂਜੇ ਦਿਨ ਤਾਂ ਦਿੱਲੀ ਦੇ ਜਿਹੜੇ ਆਕਾ ਨੇ ਇਹਨਾਂ ਦੇ, ਉਹ ਕਦੇ DSP ਬਦਲਤੇ, ਕਦੇ SSP ਬਦਲਤੇ, ਸਿਫਾਰਸ਼ੀ ਅਫਸਰ ਪੰਜਾਬ 'ਤੇ ਲਾਤੇ, ਇੱਥੇ ਲਿਆ ਕੇ ਬਿਠਾਤੇ। ਕਿੱਥੇ ਨਸ਼ਾ? ਇੱਥੇ ਇਸ ਸਰਕਾਰ 'ਚ ਤਾਂ ਨਸ਼ੇ ਦੀਆਂ ਫੈਕਟਰੀਆਂ ਫੜੀਆਂ ਗਈਆਂ, ਇਸ ਸਰਕਾਰ ਤਾਂ ਰੇਲਵੇ ਸਟੇਸ਼ਨਾਂ 'ਤੇ ਚਿੱਟਾ ਵਿਕਿਆ, ਇਸ ਸਰਕਾਰ 'ਤੇ ਤਾਂ ਜਮੈਟੋ ਆ ਜਿਹੜੀ, ਜਮੈਟੋ ਉੱਥੇ ਸਾਡੇ ਇਲਾਕੇ ਦੇ ਵਿੱਚ ਕੋਈ ਫੂਡ ਮੰਗਵਾਉਣ ਲਈ ਨਹੀਂ ਵਰਤੀ ਜਾਂਦੀ, ਜਮੈਟੋ ਹੀ ਕਹਿੰਦੇ ਆ ਵੀ ਜਿਹੜਾ ਨਸ਼ਾ ਚਾਹੇ 200 ਦਾ ਮੰਗਾ ਲਓ, 500 ਦਾ ਮੰਗਾ ਲਓ, ਉਹ 5 ਮਿੰਟ 'ਚ ਹੋਮ ਡਿਲੀਵਰੀ ਨਸ਼ਾ ਤਸਕਰ ਦਿੰਦੇ ਆ। ਇਹੋ ਜਿਹੇ ਹਾਲਾਤ ਅੱਜ ਸਟੇਟ ਦੇ ਵਿੱਚ ਬਣੇ ਪਏ।
ਤੇ ਫਿਰ ਜਿਹੜੇ ਵੱਡੇ ਤੇ ਜਿਹੜੇ ਫਲੈਕਸ ਲੱਗੇ ਆ ਜਿਹਦੇ 'ਚ ਕਿਹਾ ਗਿਆ ਕਿ ਆਮ ਲੋਕ ਵੀ ਨਸ਼ਾ ਤਸਕਰਾਂ ਦੀ ਜਾਣਕਾਰੀ ਦੇ ਸਕਦੇ ਆ, ਉਹਨਾਂ ਦੀ ਖੁਦ ਦੀ ਜਾਣਕਾਰੀ ਗੁਪਤ ਰੱਖੀ ਜਾਊਗੀ, ਤਾਂ ਅਸੀਂ ਨਸ਼ਾ ਤਸਕਰਾਂ ਨੂੰ ਫੜਨ ਦੇ ਲਈ ਇਹ ਮੁਹਿੰਮ ਚਲਾਈ ਹੈ, ਸਾਥ ਦਿਓ ਆਮ ਲੋਕੋ।
ਦੇਖੋ ਕਾਹਦਾ ਸਾਥ? ਅਸੀਂ ਉੱਥੇ ਧਰਨਾ ਲਾਇਆ, ਅਪੀਲ ਕੀਤੀ ਕਿ ਮਾਨਯੋਗ DSP ਸਾਹਿਬ ਜਾਗੋ। ਤੁਸੀਂ ਕਿਹਾ ਸੀਗਾ ਮਾਨਯੋਗ ਮੁੱਖ ਮੰਤਰੀ ਨੇ ਕਿ ਜਿਹੜੇ ਇਲਾਕੇ ਦੇ ਵਿੱਚ ਨਸ਼ਾ ਵਿਕੂਗਾ ਉਹਦਾ ਸੰਬੰਧਿਤ SHO ਤੇ ਸੰਬੰਧਿਤ ਜਿਹੜੇ ਅਫਸਰ ਹੋਣਗੇ ਉਹਨਾਂ ਦੀ ਜ਼ਿੰਮੇਵਾਰੀ ਤੈਅ ਕੀਤੀ ਜਾਊਗੀ। ਉੱਥੇ ਤਾਂ 6-7 ਨੌਜਵਾਨ ਇੱਕ ਲਗਾਤਾਰ ਹੀ ਜਿਨ੍ਹਾਂ ਦੀ ਮੌਤ ਹੋ ਗਈ, ਫਿਰ ਕੀਤੀ ਕੋਈ ਟਰਾਂਸਫਰ? ਜੇ ਇੱਕ ਸਾਲ ਤੋਂ ਇੱਕ ਅਫਸਰ ਤੋਂ ਉੱਥੇ ਨਸ਼ਾ ਨਹੀਂ ਬੰਦ ਹੋ ਰਿਹਾ, ਉਹਦੀ ਕਮਜ਼ੋਰੀ ਹੈ, ਤੇ ਫਿਰ ਤੁਸੀਂ ਕੋਈ ਵਧੀਆ ਆਫੀਸਰ ਲਾਓ ਜਿਹੜਾ ਉੱਥੇ ਉਹ ਕਰੇ। ਕੋਈ ਫਲੈਕਸ ਆ ਜਿਹੜੇ ਉਹ ਨਾਂ ਦੇ ਆ, 1-1 ਹਜ਼ਾਰ ਕਰੋੜ ਰੁਪਈਆ ਐਡਵਰਟੀਜ਼ਮੈਂਟ ਵਾਲੀ ਆਪਦੀਆਂ ਫੋਕੀਆਂ ਟੌਰਾਂ ਦੇ ਲਈ ਰੱਖਿਆ ਕਿ ਪਤਾ ਨਹੀਂ ਕਿਹੜੀ ਫਲੈਕਸ ਮਸ਼ੀਨ ਹੈ ਇਹਨਾਂ ਤੋਂ ਵੀ ਰਾਤ ਨੂੰ ਐਲਾਨ ਕਰਦੇ ਆ ਅਤੇ ਸਵੇਰੇ ਸਾਰੇ ਪੰਜਾਬ 'ਚ ਪੋਸਟਰ ਲਾ ਦਿੰਦੇ ਆ। ਪੰਜਾਬ ਦਾ ਜਿਹੜਾ ਲੋਕਾਂ ਦੇ ਟੈਕਸ ਦਾ ਪੈਸਾ ਜਿਹੜਾ ਸ਼ਰੇਆਮ ਉਜਾੜਿਆ ਜਾ ਰਿਹਾ ਔਰ ਕਿਵੇਂ ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਕੋਈ ਨਵੀਂ ਗੱਡੀ ਵੀ ਕਢਾ ਕੇ ਆਉਂਦਾ ਤੇ ਉਹਨੂੰ ਵੀ ਫੋਨ ਆ ਜਾਂਦਾ ਕਿ ਪਾਰਕਿੰਗ 'ਚ ਖੜ੍ਹੇ ਆ ਮਿੱਤਰਾ, ਪਹਿਲਾਂ ਇੱਥੇ ਪਰਚੀ ਕਟਾ, ਦੱਸ ਕਿੰਨੇ ਪੈਸੇ ਦੇਣਾ। ਅੱਜ ਮੈਂ ਤਾਂ ਸਹੀ ਗੱਲ ਹੈ, ਰਾਜਾ ਵੜਿੰਗ ਦਾ ਬਿਆਨ ਸੁਣ ਰਿਹਾ ਸੀ ਕਿ ਮੈਂ ਆਪਦੀ ਸੈਰ ਦਾ ਸਮਾਂ ਵੀ ਬਦਲ ਲਿਆ। ਸਾਰਿਆਂ ਨੇ ਇਹ ਹਾਲਾਤ ਬਣ ਗਏ ਆ, ਕੋਈ ਡਰਦਾ ਮਤਲਬ ਆਪਦਾ ਬਿਜ਼ਨਸ ਨਹੀਂ ਦੱਸਦਾ ਕਿ ਪਤਾ ਨਹੀਂ ਕੀ ਕਿੱਥੋਂ ਮੈਨੂੰ ਫੋਨ ਆ ਜਾਣਾ ਤੇ ਕਿੰਨੇ ਪੈਸੇ ਮੰਗ ਲੈਣੇ ਆ।
ਪਰ ਇੱਥੋਂ ਤੱਕ ਜਿਹੜੇ ਹਾਲਾਤ ਪਹੁੰਚੇ ਨਾ, aam aadmi party ਠੋਕ ਕੇ ਕਹਿੰਦੀ ਹੈ ਸਟੇਜਾਂ ਤੋਂ, ਤੁਸੀਂ ਵੀ ਸੁਣੇ ਹੋਣੇ ਆ ਭਾਸ਼ਣ ਮੁੱਖ ਮੰਤਰੀ ਦੇ, ਹੋਰਨਾਂ ਲੀਡਰਾਂ ਦੇ, ਕਹਿੰਦੇ ਜਿਹੜੇ ਪੁਰਾਣੇ ਆ ਨਾ ਉਹਨਾਂ ਨੂੰ ਤਾਂ ਇਸ ਤੇ ਬੋਲਣ ਦਾ ਹੱਕ ਹੀ ਨਹੀਂ ਹੈ। ਨਸ਼ਾ ਤਸਕਰਾਂ ਨੂੰ ਪਨਾਹ ਕਿਹਨੇ ਦਿੱਤੀ? ਕੈਪਟਨ ਅਮਰਿੰਦਰ ਸਿੰਘ ਸੋਹਾਂ ਖਾ ਕੇ ਮੁੱਕਰ ਗਏ, ਨਸ਼ਾ ਖਤਮ ਨਹੀਂ ਹੋਇਆ। ਇਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੀ ਸਰਕਾਰ ਸੀ, ਨਸ਼ਾ ਤਸਕਰਾਂ ਨੂੰ ਉਹਨਾਂ ਨੂੰ ਪੁਸ਼ਤ ਪਨਾਹੀ ਕੀਤੀ। ਕਹਿੰਦੇ ਹੁਣ ਸਾਡੀਆਂ ਹਿੱਸੇ ਪੱਤੀਆਂ ਨਹੀਂ ਚੱਲਦੀਆਂ, ਸਾਡਾ ਐਕਸ਼ਨ ਚੱਲਦਾ।
ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਇੱਕ DSP ਦੀ ਗਲਤੀ ਸੀ ਲਾਰੈਂਸ ਬਿਸ਼ਨੋਈ ਦਾ ਖਰੜ ਜੇਲ੍ਹ 'ਚ ਇੰਟਰਵਿਊ ਹੋਣਾ, ਕਿਹਦਾ ਨੈਕਸਸ ਸੀ, ਕਿਹਦਾ ਹੁਕਮ ਸੀ ਤੇ ਉਹਨਾਂ ਦੀ ਕਿਹੜੀ ਟੀ-ਸ਼ਰਟ ਦਾ ਕਲਰ ਸੀਗਾ ਔਰ ਕੀ ਮੈਸੇਜ ਦਿੱਤਾ ਗਿਆ ਇੰਟਰਵਿਊ ਕਰਾ ਕੇ, ਅੱਜ ਤੱਕ ਤੁਸੀਂ ਉਹਦਾ ਕੋਈ ਹੱਲ ਕਰ ਸਕੇ? ਇਸ ਸਰਕਾਰ 'ਚ ਹੋਇਆ। ਇਸ ਸਰਕਾਰ ਦੇ ਵਿੱਚ ਮੂਸੇਵਾਲੇ ਵਰਗੇ ਨੌਜਵਾਨ ਜਿਨ੍ਹਾਂ ਨੇ ਜੇ ਪੰਜਾਬ ਲਈ ਬਹੁਤ ਨਾਮ ਰੌਸ਼ਨ ਕਰਨਾ ਸੀ, ਸੰਦੀਪ ਨੰਗਲ ਅੰਬੀਆਂ ਵਰਗੇ ਨੌਜਵਾਨ ਇਸ ਸਰਕਾਰ 'ਚ ਮਾਰੇ ਗਏ। ਔਰ ਕਿੰਨੇ ਕਤਲ ਅਜੇ 70 ਦਿਨ ਤਾਂ ਇਹਨਾਂ ਦੀ ਸਰਕਾਰ ਨੂੰ ਨਹੀਂ ਹੋਏ ਸੀ, 50-60 ਕਤਲ ਤਾਂ ਸਟਾਰਟਿੰਗ 'ਚ ਹੀ ਹੋ ਗਏ ਸੀ। ਜਦੋਂ ਕੋਈ ਰੋਡ ਮੈਪ ਹੀ ਨਹੀਂ, ਜਦੋਂ ਪਤਾ ਹੀ ਨਹੀਂ ਵੀ ਰਾਤ ਨੂੰ ਡਾਈਨਿੰਗ ਟੇਬਲ 'ਤੇ ਅਸੀਂ ਕੋਈ ਫੈਸਲਾ ਕਰ ਦੇਣਾ, ਸਵੇਰੇ ਅਸੀਂ ਕੋਈ ਕਰ ਦੇਣਾ, ਕਦੇ ਅਸੀਂ ਕਰਪਸ਼ਨ 'ਚ ਵਿਜੇ ਸਿੰਗਲੇ ਨੂੰ ਫੜ ਲਿਆ, ਕਦੇ ਅਸੀਂ ਛੱਡਤਾ, ਕਦੇ ਉਹਨੂੰ ਕਲੀਨ ਚਿੱਟ ਦੇਤੀ, ਕਦੇ ਫੌਜਾ ਸਿੰਘ ਸਰਾਰੀ ਨੂੰ ਕਲੀਨ ਚਿੱਟ ਦੇਤੀ। ਇਹ ਸਿਰਫ ਇੱਕ ਪਤਾ ਨਹੀਂ ਕਿਹੜੀ ਵਾਸ਼ਿੰਗ ਮਸ਼ੀਨ ਹੈ ਜਿਹੜੀ ਪਹਿਲਾਂ ਭਾਜਪਾ ਕੋਲ ਹੁੰਦੀ ਸੀਗੀ, ਹੁਣ aam aadmi party ਨੇ ਹਾਇਰ ਕਰ ਲਈ ਹੈ। ਔਰ ਜੋ ਪੰਜਾਬ ਦੇ ਵਿੱਚ ਕਦੇ ਨੌਜਵਾਨਾਂ ਨੂੰ ਫੜ ਫੜ ਕੇ NSA ਲਾਤਾ, ਔਰ ਕਿਵੇਂ ਸਟੇਟ ਦਾ ਮਾਹੌਲ ਪਹਿਲਾਂ ਹਾਈਪ ਦਿੱਤੀ ਗਈ, ਫਿਰ ਉਹਨਾਂ ਨੂੰ ਵੀ ਫੜ ਕੇ NSA ਲਾਏ ਗਏ, ਔਰ ਕਿੱਦਾਂ ਦੀ ਸਿਚੁਏਸ਼ਨ। ਔਰ ਇੱਥੇ ਅੱਜ ਮੈਂ ਭਾਜਪਾ ਨੂੰ ਵੀ ਕਟਹਿਰੇ 'ਚ ਖੜ੍ਹਾ ਕਰਦਾ ਕਿ 50 ਕਿਲੋਮੀਟਰ BSF ਦਾ ਏਰੀਆ ਉਹ ਕੀਤਾ ਗਿਆ, ਕਿੱਥੇ NIA ਕਿੱਥੇ ਹੈ? ਕਿ NIA gangwar ਨੂੰ ਖਤਮ ਨਹੀਂ ਕਰ ਸਕਦੀ? ਕਿ ਜੇਲ੍ਹਾਂ 'ਚ ਬਹਿ ਕੇ ਲੋਕ ਜਿਹਨੂੰ ਮਰਜ਼ੀ ਥ੍ਰੈਟ ਦੇ ਦੇਣਗੇ, ਜਿਹਨੂੰ ਮਰਜ਼ੀ ਮਾਰ ਦੇਣਗੇ। ਔਰ ਇਹ ਪੰਜਾਬ ਦੀ ਤਾਂ ਪੰਜਾਬ ਦਾ ਖੂਨ ਹੀ ਨਹੀਂ, ਜਿਹੜਾ ਪੰਜਾਬ ਦਾ ਖੂਨ ਤਾਂ ਲਲਕਾਰ ਕੇ ਹਮੇਸ਼ਾ ਵਿਰੋਧੀਆਂ ਦਾ ਜਿਹੜਾ ਸਿਰ ਭੰਨਿਆ। ਕਦੇ ਇਹ ਥੋੜ੍ਹੀ ਆ ਵੀ ਪਿੱਠ ਪਿੱਛੇ ਇੱਥੇ 2-4 ਜਣੇ ਬੈਠੇ ਆ, ਇਕੱਲਾ ਆ ਕੇ ਗੋਲੀ ਮਾਰ ਜੂ ਜਾਂ ਕਿਸੇ ਦੀ ਨਿਹੱਤੇ 'ਤੇ ਵਾਰ ਕਰ ਦੇਣਾ। ਇਹ ਤਾਂ ਪੰਜਾਬੀਆਂ ਦੀ ਕੀ ਥੋੜ੍ਹੇ ਬਹੁਤੇ ਪੈਸੇ ਲਈ, ਕੀ ਥੋੜ੍ਹੇ ਬਹੁਤੇ ਪੈਸੇ ਲਈ ਇੰਨਾ ਸੀ ਇਹਦਾ ਜ਼ਮੀਰ ਮਾਰ ਲਿਆ ਕਿ ਨੌਜਵਾਨਾਂ ਨੂੰ ਅਸੀਂ ਕਿਹੜੀ ਦਿਸ਼ਾ ਦੇਤੀ। ਕਿ ਕੀ ਇਹ ਸਰਕਾਰਾਂ ਦਾ ਕੰਮ ਨਹੀਂ ਕਿ ਸਰਕਾਰਾਂ ਕਿਉਂ ਨਹੀਂ ਰੋਡ ਮੈਪ ਦੇ ਪਾ ਰਹੀਆਂ? ਜਦੋਂ ਬੇਰੁਜ਼ਗਾਰੀ ਇੰਨੀ ਹੈ, 5-5 ਹਜ਼ਾਰ ਰੁਪਈਏ ਪਿੱਛੇ ਨਸ਼ਾ ਤਸਕਰ ਬੰਦੇ ਮਾਰੀ ਜਾਂਦੇ ਆ, ਔਰ ਗੈਂਗਵਾਰ ਨੂੰ ਨਸ਼ੇ ਨਾਲ ਹੀ ਜੋੜ ਸਕਦਾ। ਜਿਹੜਾ ਜੇਲ੍ਹ 'ਚ ਬੈਠੇ ਨੇ ਉਹ ਤਾਂ ਲਾਲਚ ਦਿੰਦੇ ਹੋਣਗੇ ਨਾ ਵੀ ਤੈਨੂੰ ਕੋਈ 10-20 ਹਜ਼ਾਰ ਦੇ ਦਾਂਗੇ, 50,000 ਦੇ ਦਾਂਗੇ, ਕੋਈ ਲੱਖ ਰੁਪਈਆ ਦੇ ਦਾਂਗੇ ਵੀ ਤੂੰ ਭਾਈ ਆ ਫਲਾਣਾ ਬੰਦਾ ਮਾਰ। ਔਰ ਕਿੰਨੇ, ਔਰ ਜਿਹੜੇ ਪਤਲੇ ਪਤਲੇ ਤਿੰਨ ਮੁੰਡੇ ਸੀਗੇ ਜਿਨ੍ਹਾਂ ਨੇ ਅਬੋਹਰ ਦੇ ਉਸ ਕਾਰੋਬਾਰੀ ਨੂੰ ਮਾਰਤਾ, ਕੀ ਉਹ ਕੋਈ ਚੰਗੇ ਇੱਕ ਬੰਦੇ ਨਾਲੋਂ ਤਕੜੇ ਹੋਣਗੇ?
ਮੈਂ ਤਾਂ ਉਹੀ ਕਹਿੰਦਾ ਕਿ ਇਹੋ ਜਿਹੇ ਕੰਮ ਅੱਜ ਸਟੇਟ ਦੇ, ਅੱਜ ਯੂਪੀ ਬਿਹਾਰ 'ਚ ਇੰਡਸਟਰੀ ਜਾਣਾ ਚਾਹੁੰਦੀ ਹੈ, ਸਾਡੀ ਸਟੇਟ 'ਚ ਇੰਡਸਟਰੀ ਨਹੀਂ ਰਹਿ ਰਹੀ। ਔਰ ਜੋ ਮਤਲਬ ਬਾਹਰੋਂ ਵੀ ਬੱਚੇ ਜਿਹੜੇ ਇੱਥੇ ਹੁਣ ਆਉਣਾ ਪਸੰਦ ਨਹੀਂ ਕਰ ਰਹੇ ਵੀ ਇੱਥੇ ਤਾਂ ਮਾਹੌਲ ਹੀ ਬੜਾ ਮਾੜਾ ਹੋ ਗਿਆ।
ਪਰ ਅੱਜ ਕੱਲ੍ਹ ਨਾ ਜਿਹੜਾ ਇੱਕ ਚਰਚਾ 'ਚ ਕੇਸ ਆਇਆ ਹੋਇਆ ਉਹ ਬਿਕਰਮ ਮਜੀਠੀਆ ਵਾਲਾ, ਉਹਦੇ ਨਾਲ ਤਾਂ ਤੁਸੀਂ ਸਹਿਮਤ ਹੋਵੋਗੇ ਨਾ? ਕਿਉਂਕਿ ਬਹੁਤੇ ਕਾਂਗਰਸ ਦੇ ਤੁਹਾਡੇ ਲੀਡਰ ਨੇ ਜਿਹੜੇ ਆਪਦੇ ਆਪ ਨੂੰ ਚੋਟੀ ਦੇ ਕਹਾਉਂਦੇ ਆ, ਉਹ ਤਾਂ ਬਿਆਨ ਦੇ ਕੇ ਯੂ ਟਰਨ ਮਾਰੀ ਜਾਂਦੇ ਆ। ਤੁਹਾਡਾ ਮੰਨਣਾ ਕੀ ਆ, ਉਹ ਸਹੀ ਹੋਈ ਆ ਕਾਰਵਾਈ, ਉਹਨੂੰ ਤਾਂ ਠੀਕ ਕਹੋਗੇ?
ਦੇਖੋ, ਬਿਕਰਮ ਮਜੀਠੀਆ ਤੇ ਕਾਂਗਰਸ ਸਰਕਾਰ 'ਚ ਪਰਚਾ ਹੋਇਆ ਸੀ, ਉਹੀ FIR ਤੋਂ ਗੱਲ ਚੱਲੀ। ਬਿਕਰਮ ਮਜੀਠੀਆ ਨੂੰ ਕੋਈ ਕਲੀਨ ਚਿੱਟ ਨਹੀਂ ਦਿੱਤੀ ਜਾ ਸਕਦੀ ਕਿ ਬਿਕਰਮ ਮਜੀਠੀਆ ਨੇ, ਅਸੀਂ ਨਹੀਂ ਕਹਿੰਦੇ ਕਿ ਗਲੀਆਂ 'ਚ ਜਾ ਕੇ ਮਜੀਠੀਏ ਨੇ ਚਿੱਟਾ ਵੇਚਿਆ, ਪਰ ਚਿੱਟਾ ਵੇਚਣ ਵਾਲਿਆਂ ਨੂੰ ਪ੍ਰੋਟੈਕਟ ਕੀਤਾ, ਉਹਨਾਂ ਦੀ ਪੁਸ਼ਤ ਪਨਾਹੀ ਕੀਤੀ। ਉੱਥੇ ਉਹਨਾਂ ਅਫਸਰਾਂ ਦਾ ਵੀ ਕੀ ਮੌਜੂਦਾ ਰੋਲ ਨਹੀਂ ਕਿ ਜਿਹੜੇ ਉਸ ਸਮੇਂ ਦੇ SSP, DSP, IG ਜਾਂ ਸੀਨੀਅਰ ਆਫੀਸਰਸ ਹੋਣਗੇ, ਜਿਹੜੀ ਡਾਇਰੈਕਸ਼ਨ ਮੰਨਦੇ ਸੀ ਬਿਕਰਮ ਮਜੀਠੀਏ ਦੀ? ਕਿਉਂਕਿ ਪੋਲੀਟੀਸ਼ੀਅਨ ਤਾਂ ਫਸ ਜਾਂਦਾ, ਅਫਸਰ ਫੇਰ ਉਸ ਜਾਲ ਚੋਂ ਨਿਕਲ ਜਾਂਦੇ। ਪਰ ਸਾਡਾ ਸਵਾਲ ਪ੍ਰੋਸੀਜਰ 'ਤੇ ਹੈ ਕਿ ਕੀ ਕਿੱਡੀ ਕੁ ਗੱਲ ਆ ਵੀ 4:30 ਵਜੇ ਤੁਸੀਂ FIR ਕਰਨੀ, ਉਹ ਮਾਹੌਲ ਬਣਾਉਣਾ, ਮੀਡੀਆ ਹਾਈਪ ਵੀ, ਮਤਲਬ ਇੰਨਾ ਕੁ ਜਾਂ ਤਾਂ ਚਲੋ ਠੀਕ ਹੈ ਕੋਈ ਭਗੌੜਾ ਹੋਵੇ ਜਾਂ ਕੋਈ ਦੇਸ਼ ਛੱਡ ਕੇ ਭੱਜ ਗਿਆ ਹੋਵੇ, ਤੇ ਜਿਹੜਾ ਬੰਦਾ ਤੁਸੀਂ ਸਾਹਮਣੇ ਖੜਾ ਉਹਨੂੰ ਫੜ ਲਓ, ਪਰ ਆਪਦਾ ਇੱਕ ਐਡਵਰਟੀਜ਼ਮੈਂਟ ਕਿਉਂ ਕਰ ਰਹੇ ਹੋ? ਕਿ ਆਪਦਾ ਕਿਉਂ ਐਡਵਰਟੀਜ਼ਮੈਂਟ ਕਰਕੇ ਦਿਖਾ ਰਹੇ ਹੋ ਲੋਕਾਂ ਨੂੰ ਵੀ ਹਾਂ ਵੀ ਅਸੀਂ ਟੰਗਤਾ ਫਲਾਣਾ, ਜਿਹੜੇ ਤੁਹਾਡੇ 'ਚ ਬੈਠੇ ਆ।
ਪਰ ਸਰਕਾਰ ਇਹ ਕਹਿ ਰਹੀ ਹੈ ਨਾ, ਕਹਿੰਦੇ ਜਦੋਂ ਨਹੀਂ ਸੀ ਹੱਥ ਪੈਂਦਾ ਵੱਡਿਆਂ ਨੂੰ ਉਦੋਂ ਕਹਿੰਦੇ ਸੀ ਹੱਥ ਨਹੀਂ ਪੈਂਦਾ, ਹੁਣ ਵੱਡੀ ਮੱਛੀ ਨੂੰ ਹੱਥ ਪਾਇਆ, ਹੁਣ ਕਾਂਗਰਸ, ਭਾਜਪਾ, ਅਕਾਲੀ ਦਲ ਸਾਰੇ ਇਕੱਠੇ ਹੋਏ ਫਿਰਦੇ ਆ।
ਦੇਖੋ, ਵੱਡੀ ਮੱਛੀ ਨੂੰ, ਵੱਡੀਆਂ ਮੱਛੀਆਂ ਜਿੰਨੀਆਂ ਇਹਨਾਂ 'ਚ ਬੈਠੀਆਂ ਹੈ, ਜਿਹੜੇ 3 ਸਾਲ ਪਹਿਲਾਂ ਜਿਨ੍ਹਾਂ ਦੇ ਘਰ ਦੇ ਗੁਜ਼ਾਰੇ ਚੱਲਦੇ ਹੁੰਦੇ ਸੀ, ਅੱਜ ਵੱਡੇ ਵੱਡੇ ਮਹਿਲ ਤੇ ਕਿੰਨੇ ਕਿੰਨੇ ਕਿੱਲਿਆਂ 'ਚ ਕੋਠੀਆਂ ਬਣਾ ਲਈਆਂ। ਅੱਜ ਜੀਵਨ ਦਾ ਜਿਹੜਾ ਰਹਿਣ ਸਹਿਣ ਦਾ ਤਰੀਕਾ ਬਦਲ ਗਿਆ, ਕਿਸੇ ਨੇ ਵੱਡੀਆਂ ਕਾਰਾਂ ਲੈ ਲਈਆਂ, ਕਿਸੇ ਦੇ ਮੈਂ ਤਾਂ ਕਹਿੰਦਾ ਹੱਥਾਂ 'ਤੇ ਘੜੀਆਂ ਹੀ ਇੰਨੀਆਂ ਮਹਿੰਗੀਆਂ ਅਤੇ ਮੋਬਾਈਲ ਰੱਖੇ ਹੁੰਦੇ ਆ। ਕਿ ਪੰਜਾਬ ਨੇ 92 MLA ਇਹੀ ਕੁਛ ਕਰਨ ਲਈ ਤੁਹਾਨੂੰ ਦਿੱਤੇ ਸੀ? ਲੋਕ ਠੀਕ ਹੈ, ਸਾਡੀਆਂ ਗਲਤੀਆਂ ਸੀ, ਲੋਕਾਂ ਨੇ ਸਾਡੇ ਤੋਂ ਅੱਕ ਕੇ ਜਾਂ ਸਾਡੇ ਤੋਂ ਨਾਰਾਜ਼ ਹੋ ਕੇ ਇਹਨਾਂ ਨੂੰ ਚੁਣਿਆ। ਕਿ ਅੱਜ ਇਸ ਹਿਸਟਰੀ ਦੀ ਸਭ ਤੋਂ ਵੱਧ ਸਿਕਿਉਰਿਟੀ ਪੰਜਾਬ ਦੇ ਮੁੱਖ ਮੰਤਰੀ ਕੋਲ ਆ, 15-15 ਲੱਖ ਦਾ ਬੁਲਟ ਪ੍ਰੂਫ ਕੈਬਨ 'ਤੇ ਜਿਹੜਾ ਅੱਗੇ ਲਗਾ ਕੇ ਮੁੱਖ ਮੰਤਰੀ ਨੂੰ ਭਾਸ਼ਣ ਦੇਣਾ ਪਵੇ, ਤੇ ਫਿਰ ਤੂੰ ਜਦੋਂ ਮੁੱਖ ਮੰਤਰੀ ਆਪਦੇ ਆਪ ਨੂੰ ਸੇਫ ਮਹਿਸੂਸ ਨਹੀਂ ਕਰ ਰਹੇ, ਤੇ ਫਿਰ ਉਹ ਪੰਜਾਬ ਦੇ ਲੋਕਾਂ ਦੀ ਹਿਫਾਜ਼ਤ ਕੀ ਕਰਨਗੇ? ਜਿੱਥੇ ਜਦੋਂ ਜੇਲ੍ਹਾਂ ਦੇ ਵਿੱਚ ਇੰਟਰਵਿਊ ਹੋਣ ਲੱਗ ਜਾਣ, ਜਦੋਂ ਨੌਜਵਾਨਾਂ ਨੂੰ ਜਦੋਂ ਮਰਜ਼ੀ ਗਲੀਆਂ 'ਚ ਖਿਲਾਰ ਕੇ ਮਾਰ ਦਿੱਤਾ ਜਾਵੇ, ਤੇ ਇੰਡਸਟਰੀਲਿਸਟ ਆ ਜਿਹੜੇ ਉਹ ਘਰੇ ਜਾਣ ਲੱਗੇ ਵੀ ਡਰਨ, ਤੇ ਸਟੇਟ ਆ ਜਿਹੜੀ, ਔਰ ਨਸ਼ਾ ਤਾਂ ਗਲੀਆਂ ਦੇ ਵਿੱਚ, ਮੈਂ ਕਹਿੰਦਾ ਜਿਹੜੀ ਘਰਾਂ 'ਚ ਸਪਲਾਈ ਤੱਕ ਇਸ ਸਰਕਾਰ ਦੇ ਵਿੱਚ ਜਿਹੜਾ ਪਹੁੰਚ ਰਿਹਾ। ਮੱਛੀਆਂ ਠੀਕ ਆ, ਮੱਛੀਆਂ ਕਰ ਰਹੇ ਹੋ, ਉਹ ਇਹਨਾਂ ਤੁਸੀਂ ਰਾਜਨੀਤੀ ਆਪਦੀ ਕਰਨੀ ਹੋਣੀ ਆ। ਮਜੀਠੀਏ ਨੇ ਜੇ ਗੁਨਾਹ ਕੀਤਾ, ਤੁਹਾਡਿਆਂ ਨੇ ਕੀਤਾ, ਸਾਡਿਆਂ ਨੇ ਕੀਤਾ, ਕਾਰਵਾਈਆਂ ਕਰੋ। ਪਰ ਜਿਹੜੇ ਤੁਹਾਡੇ ਅੱਜ 92 ਬੈਠੇ ਆ, ਜਿਹੜੀ ਅੰਨ੍ਹੇਵਾਹ ਕਰਪਸ਼ਨ ਕਰ ਰਹੇ ਆ, ਜਿਨ੍ਹਾਂ ਦੀ ਡਾਇਰੈਕਸ਼ਨਾਂ ਦੇ ਨਾਲ ਸੱਟੇਬਾਜ਼ੀਆਂ ਚੱਲ ਰਹੀਆਂ, ਜਿਨ੍ਹਾਂ ਦੀਆਂ ਡਾਇਰੈਕਸ਼ਨਾਂ ਦੇ ਨਾਲ BDO ਦਫ਼ਤਰਾਂ ਦੇ ਵਿੱਚ ਕੀ ਤਹਿਸੀਲਾਂ ਦੇ ਵਿੱਚ ਕੀ ਜਿਹੜੇ ਤੁਹਾਡੇ ਕਰਿੰਦੇ ਬਹਿ ਕੇ ਸ਼ਰੇਆਮ, ਮੈਂ ਕਹਿੰਦਾ ਵੀ 2000 ਰੁਪਈਆ ਨਹੀਂ ਛੱਡਦੇ ਔਰ 33-33% ਪੰਚਾਇਤਾਂ ਤੋਂ ਕਮਿਸ਼ਨ ਲਿਆ ਜਾਂਦਾ ਔਰ ਪੰਜਾਬ ਦੇ ਵਿੱਚ ਜਿਹੜੀ ਉਹ ਹੋ ਰਿਹਾ, ਉਹਨਾਂ 'ਤੇ ਵੀ ਕਾਰਵਾਈ ਕਰ ਦਿਓ।
ਨਹੀਂ, ਜਿਹੜੀ ਗੱਲ ਫਿਰ ਇੱਕ ਗੱਲੋਂ ਤਾਂ ਠੀਕ ਹੈ ਵੀ ਤੁਸੀਂ ਕਿ ਕਰਪਸ਼ਨ ਭਾਵੇਂ ਆਪਣੇ ਕਰਨ ਚਾਹੇ ਬਗਾਨੇ ਕਰਨ, ਉਹ ਤਾਂ ਇਹ ਵੀ ਕਹਿੰਦੇ ਆ ਨਾ, ਕਹਿੰਦੇ ਅਸੀਂ ਛੱਡਦੇ ਨਹੀਂ ਭਾਵੇਂ ਉਹ ਸਾਡਾ ਪਤਾ ਸਾਨੂੰ ਲੱਗ ਜੇ, ਕਿਉਂਕਿ ਜਲੰਧਰ ਦਾ ਇੱਕ ਵਿਧਾਇਕ ਛਾਂਗਿਆ, ਉਦੋਂ ਪਹਿਲਾਂ ਹੋਰ 2-3 ਕਾਰਵਾਈ ਕੀਤੀ, ਮੰਤਰੀ ਮੰਡਲ ਚੋਂ ਕਈ ਬਾਹਰ ਕੱਢੇ। ਕਹਿੰਦੇ ਪਹਿਲੀਆਂ ਸਰਕਾਰਾਂ 'ਚ ਆਪਸ ਵਿੱਚ ਹੀ ਕਰ ਜਾਂਦੇ ਸੀ ਸੈਟਿੰਗ, ਅਸੀਂ ਜਿਹਦੀ ਸ਼ਿਕਾਇਤ ਆਉਂਦੀ ਹੈ ਮੈਰਿਟ ਦੇ ਆਧਾਰ ਤੇ ਫੈਸਲਾ ਵੀ ਲੈ ਲੈਂਦੇ।
ਸੋਨੂੰ ਜੀ, ਮੈਂ ਇੱਕ ਗੱਲ ਕਹਿਣਾ ਹੈ ਕਿ 2022 ਸਰਕਾਰ ਬਣਨ ਦੇ ਨਾਲ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਬਿਆਨ ਆਇਆ ਕਿ 1% ਕਮਿਸ਼ਨ ਲਿਆ ਵਿਜੇ ਸਿੰਗਲਾ ਨੇ, ਤੇ ਇਹ ਜੀ ਆਪੋਜੀਸ਼ਨ ਨੂੰ ਪਤਾ ਨਹੀਂ ਸੀ, ਮੇਰੇ ਕੋਲ ਰਿਕਾਰਡਿੰਗ ਹੈ, ਮੇਰੇ ਕੋਲ ਸਬੂਤ ਹੈ। ਤੇ ਮੁੱਖ ਮੰਤਰੀ ਨੇ ਆਪਦੇ ਘਰੋਂ ਅਰੈਸਟ ਕਰਵਾਇਆ ਵਿਜੇ ਸਿੰਗਲਾ ਨੂੰ, ਆਪਦੇ ਘਰੋਂ ਅਰੈਸਟ ਕਰਵਾਇਆ। ਕੀ ਪੰਜਾਬ ਪੁਲਿਸ ਹੁਣ ਦੱਸੇਗੀ ਕਿ ਮੁੱਖ ਮੰਤਰੀ ਗਲਤ ਸੀਗੇ, ਕਿ ਸੀਐਮ ਗਲਤ ਸੀਗੇ, ਕਿ ਸੀਐਮ ਨੇ ਗਲਤ ਸਟੇਟਮੈਂਟ ਦਿੱਤੀ? ਫਿਰ ਜੇ ਸੀਐਮ ਸਹੀ ਸੀ ਤੇ ਫਿਰ ਅੱਜ ਕਲੀਨ ਚਿੱਟ ਵਿਜੇ ਸਿੰਗਲਾ ਨੂੰ ਕਿਉਂ ਦਿੱਤੀ? ਫਿਰ ਤਾਂ ਤੁਸੀਂ ਉਹਨਾਂ ਦੇ ਵਿਆਹਾਂ ਦੇ ਵਿੱਚ ਬੋਲੀਆਂ ਪਾ ਰਹੇ ਹੋ, ਨੱਚ ਟੱਪ ਰਹੇ ਹੋ, ਕੀ ਲੋਕਾਂ ਦਾ ਟਾਈਮ ਵੇਸਟ ਕਰ ਰਹੇ ਹੋ? ਕਿ ਬਸ ਠੀਕ ਹੈ, ਜਦੋਂ ਕੋਈ ਇਲੈਕਸ਼ਨ ਆਉਂਦਾ, ਲੁਧਿਆਣੇ ਇਲੈਕਸ਼ਨ ਆਇਆ ਉਦੋਂ ਰਮਨ ਅਰੋੜਾ ਟੰਗਤਾ, ਸੰਗਰੂਰ ਬਾਈ ਇਲੈਕਸ਼ਨ ਸੀਗਾ ਐਮਪੀ ਵਾਲਾ ਉਦੋਂ ਵਿਜੇ ਸਿੰਗਲਾ ਟੰਗਤਾ, ਤੇ ਜਦੋਂ ਕੋਈ ਨਾ ਕੋਈ ਇਲੈਕਸ਼ਨ ਆਉਂਦਾ ਇੱਕ ਕਾਂ ਮਾਰ ਕੇ ਬਨੇਰੇ 'ਤੇ ਟੰਗ ਦਿੰਦੇ ਆ, ਕਿਉਂਕਿ ਇਹਨਾਂ ਕੋਲ ਕਾਫੀ ਹੈ ਸਰਕਾਰ ਲਈ 92 ਇਹਨਾਂ ਦੇ ਕੋਲ ਐਮਐਲਏ ਨੇ, ਤੇ ਇਹਨਾਂ ਨੂੰ ਐਂ ਲੱਗਦਾ ਵੀ ਠੀਕ ਹੈ ਜੇ ਦੋ ਚਾਰ ਫੜ ਕੇ ਵੀ ਜਿਹੜੀ ਹਾਈਪ ਕ੍ਰੀਏਟ ਕਰਦੇ ਆ। ਸਿਰਫ ਇੱਕ ਤਮਾਸ਼ਿਆਂ ਦੀ ਸਰਕਾਰ ਹੈ। ਜਿਵੇਂ ਦਿੱਲੀ 'ਚ ਇਹ ਕਰਦੇ ਸੀਗੇ ਉਸੇ ਤਰੀਕੇ ਨਾਲ ਇੱਥੇ ਕਰ ਰਹੇ ਹੈ ਕਿ ਦਿੱਲੀ ਦੇ ਸਾਰੇ ਲੋਕ ਬੈਠ ਕੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਕੀ, ਇੱਥੇ ਵਾਈਸ ਚਾਂਸਲਰ ਕੀ, ਇੱਥੇ ਚੇਅਰਮੈਨੀਆਂ ਇੰਡਸਟਰੀ ਦੀਆਂ ਕੀ, ਸਾਰੀ ਦਿੱਲੀ ਦੇ ਲੋਕ ਆ ਕੇ ਇੱਥੇ ਜਿਹੜਾ ਕਬਜ਼ਾ ਜਿਨ੍ਹਾਂ ਨੇ ਕਰ ਲਿਆ, ਮੁੱਖ ਮੰਤਰੀ ਤੱਕ ਨਾਂ ਦੇ ਮੁੱਖ ਮੰਤਰੀ ਰਹਿ ਚੁੱਕੇ ਆ, ਸਰਕਾਰ ਤਾਂ ਦਿੱਲੀ ਵਾਲੇ ਚਲਾ ਰਹੇ।
ਜਿਵੇਂ ਤੁਸੀਂ ਇਹ ਸਾਰੀਆਂ ਗੱਲਾਂ ਕੀਤੀਆਂ, ਜੇ ਸਾਰੇ ਹੀ ਨੁਕਸ ਹੈਗੇ ਆ, ਕਿਸੇ ਥਾਂ ਤੇ ਵੀ ਠੀਕ ਨਹੀਂ ਹੋ ਪਾਇਆ, ਫਿਰ ਸਾਂਭੂਗਾ ਕੌਣ, ਚਲਾਊਗਾ ਕਿਵੇਂ? ਜੇ ਕਾਂਗਰਸ ਵਾਲੀ ਗੱਲ ਕਰੀਏ ਤਾਂ ਕਾਂਗਰਸ ਦੇ ਆਪ ਦੇ 8-10 ਬੰਦੇ ਆ, ਕਹਿੰਦੇ ਕੁਰਸੀ ਮੈਂ ਸਾਂਭਣੀ ਆ ਮੁੱਖ ਮੰਤਰੀ।
ਸੋਨੂ ਜੀ, ਕਾਂਗਰਸ ਦੀ ਨਾ ਸਭ ਤੋਂ ਵੱਡੀ ਗੱਲ ਹੀ ਇਹ ਹੈ ਕਿ ਕਾਂਗਰਸ 'ਚ ਫਰੀਡਮ ਹੈ, ਤੁਹਾਨੂੰ ਤੁਹਾਡੀ ਗੱਲ ਰੱਖਣ ਦਾ ਮੌਕਾ ਦਿੱਤਾ ਜਾਂਦਾ ਹੈ। ਭਾਜਪਾ ਹੋਵੇ, ਆਪ ਹੋਵੇ, ਚੂੰ ਦੀ ਆਵਾਜ਼ ਨਹੀਂ ਨਿਕਲਦੀ, ਵਨ ਮੈਨ ਆਰਮੀ ਹੈ, ਚਾਹੇ ਅਕਾਲੀ ਦਲ ਹੋਵੇ। ਮੈਂ ਤਾਂ ਕਹਿੰਦਾ ਚੰਗੀ ਗੱਲ ਹੈ ਜਿੰਨੇ ਜ਼ਿਆਦੇ ਹੈ। ਅੱਜ 13 ਚੋਂ 7 MP ਸਾਡੇ ਹੈ, ਪੰਜਾਬ ਦੇ ਲੋਕ ਸਾਡੇ ਨਾਲ ਹੈ, ਪੰਜਾਬ ਦੇ ਸੱਥਾਂ ਦੇ ਵਿੱਚ ਸਾਡੀ ਚਰਚਾ ਚੱਲ ਰਹੀ ਹੈ। ਥੋੜ੍ਹੇ ਬਹੁਤੇ ਡਿਸਪਿਊਟਸ ਨੇ ਜਿਹੜੇ ਕਲੀਅਰ ਹੋ ਜਾਣਗੇ ਔਰ ਪੰਜਾਬ ਨੂੰ ਬਚਾਉਣ ਲਈ ਕਾਂਗਰਸੀਆਂ ਨੂੰ ਵੀ ਇਕੱਠੇ ਹੋਣਾ ਪੈਣਾ ਔਰ ਸਰਕਾਰ ਹੈ ਜਿਹੜੀ ਆਊਗੀ ਔਰ ਸੀਰੀਅਸ ਪੋਲੀਟੀਸ਼ੀਅਨਾਂ ਦਾ ਟਾਈਮ ਆਊਗਾ। ਦੇਖੋ, ਅੱਜ ਸੋਨੂ ਜੀ ਬੇਬਾਕੀ ਨਾਲ ਗੱਲ ਕਰਦੇ ਆ, ਇਹ ਮਤਲਬ ਅੱਜ ਪੱਤਰਕਾਰੀ ਕਰ ਰਹੇ ਆ। ਜੇ ਮੈਂ ਕਹਾਂ ਮੈਂ ਆ ਕੇ ਪੱਤਰਕਾਰੀ ਕਰੂੰ, ਮੈਂ ਨਹੀਂ ਕਰ ਸਕਦਾ। ਹਰ ਬੰਦੇ ਦਾ ਇੱਕ ਪ੍ਰੋਫੈਸ਼ਨ ਹੁੰਦਾ, ਹਰ ਬੰਦੇ ਦਾ ਇੱਕ ਇੱਕ ਲਾਈਨ ਹੁੰਦੀ ਹੈ। ਇਹ ਆ ਕੇ ਕੋਈ ਕਿਸੇ ਲਾਈਨ 'ਚੋਂ ਸੀ, ਇੱਕ ਲੋਕਾਂ ਨੇ ਅੱਕਿਆਂ ਕਾਇਆਂ ਨੇ ਇਹਨਾਂ ਨੂੰ ਵੋਟਾਂ ਪਾਤੀਆਂ ਤੇ ਫਿਰ ਇਹੀ ਕੁਛ ਹੋਣਾ। ਜਦੋਂ ਇਹਨਾਂ ਨੂੰ ਕੋਈ ਰੋਡ ਮੈਪ ਹੀ ਨਹੀਂ ਪਤਾ, ਕੰਮ ਇਹਨਾਂ ਦਾ SSP ਕੋਲ ਹੁੰਦਾ ਹੈ, ਫੋਨ ਇਹ ਕਿਸੇ ਹੋਰ ਮਹਿਕਮੇ 'ਚ ਕਰੀ ਜਾਂਦੇ ਆ। ਇਹਨਾਂ ਨੂੰ ਸਮਝ ਹੀ ਨਹੀਂ, ਇਹਨਾਂ ਨੂੰ ਨੌਲੇਜ ਹੀ ਨਹੀਂ, ਤੇ ਲੋਕਾਂ ਨੇ ਟਾਈਮ ਵੇਸਟ ਕਰਨਾ।
ਪਰ ਜਿਹੜੀ ਇੱਕ ਪੰਜਾਬ 'ਚ ਇੱਕ ਟ੍ਰੈਂਡ ਚੱਲ ਗਿਆ, ਰੁਝਾਨ ਪੈਦਾ ਹੋ ਗਿਆ ਇਸ ਪੋਲਿਟਿਕਸ ਦਾ ਕਿ ਇਸ ਵਾਰੀ ਤੁਸੀਂ ਸਾਡੇ ਬੰਦੇ ਨੂੰ ਹੱਥ ਪਾਇਆ, ਸਾਡੀ ਵਾਰੀ ਆਉਣ ਦਿਓ, ਅਸੀਂ ਵੀ ਟੰਗਾਂਗੇ। ਜਿਹੜੀ ਇਹ ਪੋਲਿਟਿਕਸ ਹੈ ਇੱਕ ਦੂਜੇ ਨੂੰ ਧਮਕੀਆਂ ਦੇਣ ਵਾਲੀ, ਇਸ ਪੋਲਿਟਿਕਸ ਬਾਰੇ ਕੀ ਖਿਆਲ ਹੈ?
ਸੋਨੂ ਜੀ, ਮੈਂ ਇਸ ਗੱਲ 'ਚ ਵਿਸ਼ਵਾਸ ਰੱਖਦਾ ਕਿ aam aadmi party ਨੇ ਪੰਜਾਬ ਦੇ ਸਿਸਟਮ ਨੂੰ ਇੰਨਾ ਗੰਦਾ ਤੇ ਇੰਨਾ ਗਲਤ ਕਲਚਰ ਕ੍ਰੀਏਟ ਕਰਤਾ ਕਿ ਪੰਜਾਬ ਦੇ ਪੱਤਰਕਾਰ ਇਹਨਾਂ ਨੇ ਨਹੀਂ ਛੱਡੇ, ਪੰਜਾਬ ਦੇ ਮਾਸਟਰਾਂ 'ਤੇ ਡਾਂਗਾਂ ਇਹਨਾਂ ਨੇ ਫੇਰੀਆਂ, ਪੰਜਾਬ ਦੇ ਸੋਸ਼ਲ ਐਕਟਿਵਿਸਟ ਜਿਹੜੇ ਪੰਜਾਬ ਦੇ ਮੁੱਦਿਆਂ ਦੀ ਗੱਲ ਰੱਖਦੇ ਸੀ ਉਹਨਾਂ 'ਤੇ ਪਰਚੇ ਕੀਤੇ। ਜਿਹੜਾ ਸਰਕਾਰ ਤੋਂ ਸਵਾਲ ਪੁੱਛਦਾ ਸੀ ਉਹਨਾਂ ਸਾਰਿਆਂ ਦਾ ਮੈਂ ਪੰਜਾਬੀ 'ਚ ਕਹਿੰਦਾ ਵੀ ਇਹਨਾਂ ਨੇ ਰੱਜ ਕੇ ਕੁਟਾਪਾ ਉਹਨਾਂ 'ਤੇ ਚਾੜ੍ਹਿਆ। ਔਰ ਜੋ ਇਹਨਾਂ ਨੇ ਸਿਚੁਏਸ਼ਨ ਬਣਾਤੀ ਹੈ, ਮੈਂ ਸਮਝਦਾ ਕਿ ਸਮਝਦਾਰ ਵਿਅਕਤੀ ਦੇ ਹੱਥ 'ਚ ਹੀ ਪੰਜਾਬ ਸੇਫ ਹੋਊਗਾ, ਨਹੀਂ ਤਾਂ 10 ਸਾਲ ਜਿਹਦੀ ਸਰਕਾਰ ਆਇਆ ਕਰੂਗੀ ਦੂਜੇ ਨੂੰ ਟੰਗ ਦਿਆ ਕਰੂਗਾ। ਇਹਨਾਂ ਨੇ ਗਲਤ ਪਿਰਤ ਪਾਤੀ। ਮੈਂ ਕਹਿੰਦਾ ਪੋਲੀਟੀਸ਼ੀਅਨਾਂ ਨੂੰ ਟੰਗੋ। ਮੈਂ ਵਾਰ-ਵਾਰ ਕਹਿੰਦਾ ਅੱਜ ਤੱਕ ਕਿਸੇ ਅਫਸਰ ਦੀ ਕਿਉਂ ਜਵਾਬਦੇਹੀ ਨਹੀਂ ਬਣਦੀ? ਅਫਸਰਾਂ ਨੂੰ ਚੰਗੇ ਕਮਰਿਆਂ 'ਚ ਬੈਠੇ ਐ, AC ਚੱਲਦੇ ਆ, 10-10 ਗਨਮੈਨ ਮਿਲੇ ਐ ਤੇ ਕਹਿ ਦਿੰਦੇ ਆ ਕਿ ਸਰ ਲਾਅ ਮੇ ਨਹੀਂ ਹੈ, ਇਹ ਕੰਮ ਨਹੀਂ ਹੋ ਸਕਦਾ। IPS IAS ਕਹਿ ਦਿੰਦੇ ਆ, ਔਰ IPS IAS ਹੀ ਕੁੰਡੀਆਂ ਦੱਸਦੇ ਆ ਮੰਤਰੀਆਂ ਨੂੰ ਵੀ ਫਲਾਣਾ ਕੰਮ ਐ ਹੋਊਗਾ ਜੀ, ਫਲਾਣੀ ਇੱਥੋਂ ਹੋਊਗੀ। ਤੇ ਜਦੋਂ ਸਰਕਾਰ ਬਦਲੀ ਮੰਤਰੀ ਚੱਕਿਆ ਜਾਂਦਾ, ਅਫਸਰ ਕਿਉਂ ਬਚਦੇ ਆ? ਅੱਜ 70 ਸਾਲਾਂ 'ਚ ਬਿਊਰੋਕ੍ਰੇਸੀ ਸਟੇਟ ਨੂੰ ਚਲਾ ਰਹੀ ਹੈ। ਕੀ ਜਦੋਂ ਅੱਜ ਤੁਸੀਂ ਚਲੇ ਜਾਓ ਨਿਊ ਚੰਡੀਗੜ੍ਹ ਵਾਲੇ ਪਾਸੇ, ਸਭ ਤੋਂ ਜ਼ਿਆਦਾ ਵੱਡੇ ਫਾਰਮ ਹਾਊਸ ਕਿਹਨਾਂ ਦੇ? ਅਫਸਰਾਂ ਦੇ। ਸਭ ਤੋਂ ਵੱਧ ਪ੍ਰਾਪਰਟੀ ਕਿਹਨਾਂ ਕੋਲ ਹੈ? ਅਫਸਰਾਂ ਕੋਲ ਹੈ। ਪਰ ਮੈਂ ਇੱਥੇ ਕਹਿੰਦਾ ਕਿ ਜਿੱਦੇ ਅਦਰ ਸਟੇਟਸ ਨੇ, ਚਾਹੇ ਮਹਾਰਾਸ਼ਟਰ ਹੈ, ਉਹ ਆਪਦੇ ਕੈਡਰ ਦੇ ਅਫਸਰਾਂ ਨੂੰ ਪਹਿਲ ਦਿੰਦੇ ਆ। ਪੰਜਾਬ 'ਚ ਪੰਜਾਬੀ ਅਫਸਰਾਂ ਦੀ ਲੋੜ ਹੈ, ਜਿਹੜੇ ਚੰਗੇ ਇਮਾਨਦਾਰ ਅਫਸਰਾਂ ਦੀ ਲੋੜ ਹੈ, ਤਾਂ ਹੀ ਪੰਜਾਬ 'ਚ ਨਸ਼ਾ ਬੰਦ ਹੋ ਸਕਦਾ, ਤਾਂ ਹੀ ਕਰਪਸ਼ਨ।
ਪਰ ਤੁਸੀਂ ਕਹਿੰਦੇ ਅਫਸਰਾਂ ਤੇ ਗੱਲ ਕਾਰਵਾਈ ਨਹੀਂ ਹੁੰਦੀ, ਇੱਥੇ ਤਾਂ ਹਿਸਟਰੀ 'ਚ ਪਹਿਲੀ ਵਾਰੀ ਹੋਇਆ ਕਿ ਵਿਜੀਲੈਂਸ ਦੇ ਚੀਫ ਨੂੰ ਹੀ ਸਸਪੈਂਡ ਕਰ ਦਿੱਤਾ ਗਿਆ। ਇੱਕ ਮੁਕਤਸਰ ਦੇ IAS ਜਿਹੜੇ DCC deputy commissioner, ਉਹ ਸਸਪੈਂਡ ਹੋਏ, ਉਹ ਲੁਧਿਆਣੇ ਤੋਂ ਦੋ ਅਫਸਰ ਹੋਏ, ਬੇਸ਼ੱਕ ਬਾਅਦ 'ਚ ਬਹਾਲ ਹੋਏ। ਇਹ ਜਿਹੜੀਆਂ ਕਾਰਵਾਈਆਂ ਹੋਈਆਂ ਠੀਕ ਨਹੀਂ ਲੱਗੀਆਂ?
ਦੇਖੋ, ਜਿਹੜਾ ਤਾਂ ਵਿਜੀਲੈਂਸ ਦਾ ਚੀਫ ਸਸਪੈਂਡ ਹੋਇਆ, ਉਹ ਸਾਰੇ ਪੰਜਾਬ ਨੂੰ ਪਤਾ ਹੈ ਵੀ ਉਹ ਕਿਹੜੇ ਪਰਚੇ ਨੂੰ ਲੈ ਕੇ ਸਸਪੈਂਡ ਹੋਇਆ, ਕਿ ਉਹਦੇ 'ਤੇ ਪੋਲੀਟੀਕਲ ਦਬਾਅ ਬਣਾਇਆ ਜਾ ਰਿਹਾ ਸੀ, ਉਹਨਾਂ ਨੇ ਜਵਾਬ ਦੇ ਦਿੱਤਾ। ਪਹਿਲਾਂ ਜਿਹੜੇ ਅਫਸਰਾਂ ਨੂੰ ਇਹਨਾਂ ਨੇ ਸਸਪੈਂਡ ਕੀਤਾ, ਫਿਰ ਉਹਨਾਂ ਨੂੰ ਬਹਾਲ ਕੀਤਾ, ਉਹਨਾਂ ਤੋਂ ਹੀ ਪਰਚਾ ਦਰਜ ਕਰਵਾਇਆ, ਉਹ ਸਾਰਿਆਂ ਨੂੰ ਪਤਾ। ਔਰ ਠੀਕ ਹੈ ਵੀ ਤੁਸੀਂ ਇੱਕ ਅੱਧੇ ਨੂੰ ਕਿਸੇ ਡਿਪਟੀ ਕਮਿਸ਼ਨਰ ਨੂੰ ਸਸਪੈਂਡ ਕਰਤਾ ਜਿਹੜਾ ਤੁਹਾਡੀ ਗੱਲ ਨਹੀਂ ਸੁਣਦਾ ਹੋਊਗਾ, ਉਹ ਕਰਤਾ, ਪਰ ਜਿੱਥੋਂ ਕਰਪਸ਼ਨ ਦੀ ਕੜੀ ਤੁਰਦੀ ਹੈ, ਜਿਹੜੇ ਮਹਿਕਮਿਆਂ ਦੇ ਸੈਕਟਰੀ ਹੁੰਦੇ ਆ ਜਾਂ ਚੀਫ ਸੈਕਟਰੀ ਹੁੰਦੇ ਆ, ਜਿਨ੍ਹਾਂ ਦੇ ਹੱਥ 'ਚ ਤਾਕਤ ਹੁੰਦੀ ਹੈ ਫੰਡ ਜਨਰੇਟ ਕਰਨ ਦੀ, ਪਾਲਿਸੀਆਂ ਬਣਾਉਣ ਦੀ, ਪੰਜਾਬ ਦਾ ਰੋਡ ਮੈਪ ਤੈਅ ਕਰਨ ਦੀ, ਉਹ ਬਚ ਜਾਂਦੇ ਆ। ਜਿਹੜੇ ਔਰ ਸਾਰੇ 5-7 ਕਮਾਊ ਪੁੱਤ ਹੁੰਦੇ ਆ, ਉਹ ਹਰੇਕ ਸਰਕਾਰ ਦੇ ਵਿੱਚ ਹੀ ਸੈਟਿੰਗਾਂ ਕਰਕੇ ਚੰਗੀਆਂ ਪੋਜੀਸ਼ਨਾਂ 'ਤੇ ਲੱਗੇ ਆ। ਉਹ ਇਸ ਸਰਕਾਰ 'ਚ ਵੀ ਲੱਗੇ ਆ, ਔਰ ਮੈਂ ਮੰਨਦਾ ਉਹ ਸਾਡੀ ਸਰਕਾਰ 'ਚ ਵੀ ਲੱਗੇ ਸੀ ਔਰ ਉਹ ਅਕਾਲੀ ਦਲ 'ਚ ਵੀ ਲੱਗੇ ਸੀ। ਇੱਕ ਉਹ ਨੈਕਸਸ ਹੈ। ਇਸ ਕਰਕੇ ਠੀਕ ਹੈ, ਪੋਲੀਟੀਸ਼ੀਅਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ। ਪੋਲੀਟੀਸ਼ੀਅਨ 5 ਸਾਲ ਤਾਕਤ 'ਚ ਆਉਂਦਾ, ਅਫਸਰ 40 ਸਾਲ ਰਹਿੰਦਾ।
ਇਹ ਫਰਕ ਹੈ, ਇਹ ਇਸ ਕਰਕੇ ਇਸ ਚੀਜ਼ ਨੂੰ ਸਮਝਣਾ ਪਊਗਾ। ਤੁਸੀਂ, ਮੈਂ ਦੇਖਦਾ ਹੁੰਦਾ ਸੀ ਜਿਹੜੇ ਵਿਚਾਰੇ ਮੰਤਰੀਆਂ ਨੂੰ ਇੰਨੀ ਨੌਲੇਜ ਨਹੀਂ ਹੁੰਦੀ ਸੀ, ਉਹ ਆਵਦੇ ਮਹਿਕਮੇ ਦੇ ਸੈਕਟਰੀ ਨੂੰ ਜਾਂ ਕਿਸੇ ਅਫਸਰ ਨੂੰ ਫੋਨ ਕਰਦੇ ਸੀ, ਉਹ ਕਹਿੰਦੇ ਨਹੀਂ ਸਰ ਇਹ ਲਾਅ ਨਹੀਂ ਹੈ। ਤੁਸੀਂ ਹੁਣ ਇੱਕ ਠੀਕ ਹੈ, MLA ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੁੰਦਾ, MLA ਦੇ ਸਾਈਨ ਕਿੱਥੇ ਹੁੰਦੇ, ਕਿਹੜੇ ਚੈੱਕ 'ਤੇ ਹੁੰਦੇ ਆ? ਜੇ ਆਪਾਂ ਇੱਕ ਗੱਲ ਕਰੀਏ, ਮਿਨਿਸਟਰ ਵੀ ਡਾਇਰੈਕਸ਼ਨਸ ਦਿੰਦਾ, ਫੰਡ ਅਫਸਰਾਂ ਦੇ ਥਰੂ ਹੀ ਲੱਗਦਾ। ਠੀਕ ਹੈ, MLA ਜਦੋਂ ਸਰਕਾਰ 'ਚ ਹੁੰਦਾ, ਤਾਕਤ 'ਚ ਹੁੰਦਾ, ਉਹ ਮਿਸਯੂਜ਼ ਕਰਕੇ ਪੈਸਾ ਖਾ ਲੈਂਦਾ ਜਾਂ ਸੈਟਿੰਗਾਂ ਕਰ ਲੈਂਦਾ, ਪਰ ਫਿਰ ਵੀ ਮੇਨ ਅਥਾਰਟੀ ਅਫਸਰ ਹੁੰਦੇ ਆ। ਇਸ ਕਰਕੇ ਪਿੱਛੇ ਠੀਕ ਹੈ ਭਗਵੰਤ ਮਾਨ ਉਹਨਾਂ ਨੇ ਕੋਸ਼ਿਸ਼ ਕੀਤੀ, ਉਹ ਅਮਰੂਦਾਂ ਵਾਲਾ ਸਕੈਂਡਲ ਸੀ, ਹੋਰ ਸੀ, ਫਿਰ IAS lobby ਇਕੱਠੀ ਹੋ ਗਈ, ਫਿਰ ਇਹ ਵਿਡਰਾਅ ਵੀ ਕਰ ਗਏ, ਕਦੇ ਬੜਾ ਕੁਝ ਹੋ ਜਾਂਦਾ। ਇਸ ਕਰਕੇ ਜੇ ਵੱਡੀਆਂ ਮੱਛੀਆਂ ਫੜਨੀਆਂ, ਆਪਦੇ ਵਾਲੇ ਪਾਸੇ ਵੀ ਧਿਆਨ ਦਿਓ। ਬੜੇ ਸਕੈਂਡਲ ਹੋ ਰਹੇ ਆ, ਵੱਡੀਆਂ ਵੱਡੀਆਂ ਕੋਠੀਆਂ ਪੈ ਰਹੀਆਂ ਔਰ ਜਿਹੜਾ ਪੰਜਾਬ ਦੇ ਲੋਕਾਂ ਦਾ ਖੂਨ ਪਸੀਨੇ ਦਾ ਪੈਸਾ ਤੁਹਾਡੇ MLA ਲੁੱਟ ਰਹੇ ਆ।
ਬਹੁਤ ਸ਼ੁਕਰੀਆ ਜੀ। ਤਾਂ ਇਹਨਾਂ ਨੇ ਜਿਹੜੀ ਗੱਲ ਕੀਤੀ ਹੈ ਕਿ ਸਰਕਾਰ ਕਿਹੜੀ ਪ੍ਰਚਾਰ ਦੇ ਵਿੱਚ ਲੱਗੀ ਹੋਈ ਹੈ, ਜ਼ਮੀਨੀ ਹਕੀਕਤ ਕੁਝ ਹੋਰ ਹੈ। ਇਸ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਆਪਣੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ। ਬਣੇ ਰਹੋ ABC Punjab ਦੇ ਨਾਲ।